ਤੁਸੀਂ ਦੇਖ ਰਹੇ ਹੋ S M Z News, ਮੈਂ ਹਾਂ ਭੁਪਿੰਦਰ ਸਿੰਘ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖਦੀ ਸਿਆਸਤ ਦੇ ਵਿੱਚ। ਗੱਲਬਾਤ ਕਰਾਂਗੇ ਸਿਆਸਤ ਨੂੰ ਲੈ ਕੇ, ਗੱਲਬਾਤ ਕਰਾਂਗੇ ਕਾਂਗਰਸ ਉਮੀਦਵਾਰ ਅਜਨਾਲਾ ਦੇ ਵਿੱਚ ਰੈਲੀ ਕੱਢ ਰਹੇ ਹੁੰਦੇ ਆ ਤੇ ਉਹਨਾਂ ਦੀ ਰੈਲੀ ਦੇ ਦੌਰਾਨ ਹੰਗਾਮਾ ਹੋ ਜਾਂਦਾ। ਉੱਥੇ ਯੂਕੇ ਦੇ ਵਿੱਚ ਕਈ ਹਜ਼ਾਰ ਨਰਸਾਂ ਦੇ ਉੱਪਰ ਗਾਜ ਡਿੱਗਣ ਦੀ ਗੱਲ ਕਹੀ ਜਾ ਰਹੀ ਹੈ ਤੇ ਸਰਕਾਰ ਵੀ ਕੋਈ ਸਖਤ ਫੈਸਲਾ ਲੈ ਸਕਦੀ ਹੈ। ਇਸ ਦੇ ਨਾਲ ਹੀ ਲੋਕ ਸਭਾ ਚੋਣਾਂ ਦੇ ਜਿਹੜੇ ਨਤੀਜਿਆਂ ਦਾ ਦਿਨ ਆ, ਉਸ ਦੇ ਵਿੱਚ ਵੀ ਹੇਰ-ਫੇਰ ਹੋ ਸਕਦੀ ਹੈ। ਕੀ ਹੈ ਪੂਰਾ ਮਾਮਲਾ, ਉਹ ਵੀ ਪੂਰੀ ਗੱਲ ਕਰਾਂਗੇ, ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਵਰਿੰਦਰ ਜੀ, ਲੋਕ ਸਭਾ ਚੋਣਾਂ ਪੰਜਾਬ ਦੇ ਵਿੱਚ ਸਿਰ ਤੇ ਨੇ, ਇੱਕ ਜੂਨ ਨੂੰ ਹੋਣ ਵਾਲੀਆਂ ਨੇ ਚੋਣਾਂ ਤੇ ਚੋਣ ਪ੍ਰਚਾਰ ਜਿਹੜਾ ਉਮੀਦਵਾਰਾਂ ਦੇ ਵੱਲੋਂ ਜੋਰਾਂ ਸ਼ੋਰਾਂ ਦੇ ਨਾਲ ਕੀਤਾ ਜਾ ਰਿਹਾ। ਜੇ ਗੱਲ ਕਰੀਏ ਅਜਨਾਲਾ ਦੇ ਵਿੱਚ ਕਾਂਗਰਸੀ ਉਮੀਦਵਾਰ ਦੇ ਵੱਲੋਂ ਰੈਲੀ ਕੀਤੀ ਜਾ ਰਹੀ ਹੁੰਦੀ ਆ, ਚੋਣ ਪ੍ਰਚਾਰ ਕੀਤਾ ਜਾ ਰਿਹਾ ਹੁੰਦਾ, ਉੱਥੇ ਹੰਗਾਮਾ ਹੋ ਜਾਂਦਾ ਹੈ ਤੇ ਗੋਲੀ ਚੱਲਣ ਦੀ ਗੱਲ ਕਹੀ ਜਾਂਦੀ ਹੈ। ਮਾਮਲਾ ਕੀ ਹੈ, ਕੌਣ ਆ ਜਿਹੜੇ ਪ੍ਰਚਾਰ ਕਰ ਰਹੇ ਹੁੰਦੇ ਤੇ ਤੁਹਾਡਾ ਕੀ ਕਹਿਣਾ ਇਸ ਮਾਮਲੇ ਨੂੰ ਲੈ ਕੇ?
ਤੁਸੀਂ ਜਿਸ ਢੰਗ ਨਾਲ ਗੱਲ ਕੀਤੀ ਹੈ ਕਿ ਜ਼ੋਰ ਸ਼ੋਰ ਨਾਲ ਪ੍ਰਚਾਰ ਕੀਤਾ ਜਾ ਰਿਹਾ ਉਮੀਦਵਾਰਾਂ ਵੱਲੋਂ, ਜ਼ੋਰ ਜ਼ੋਰ ਸ਼ੋਰ ਕੀ, ਇਹ ਤੇ ਰਾਤ ਨੂੰ ਸੌਣ ਦਾ ਟਾਈਮ ਨਹੀਂ ਮਿਲਦਾ ਇਹਨਾਂ ਕੋਲ।
ਜੀ ਜੀ।
ਰਾਤ ਨੂੰ ਸੁੱਤੇ ਪਿਆਂ ਵੀ ਜਿਹੜੀਆਂ ਰੈਲੀਆਂ ਦੀਆਂ, ਪ੍ਰਚਾਰ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਸੁਪਨੇ ਵੀ ਪ੍ਰਚਾਰ ਦੇ ਆਉਂਦੇ ਨੇ।
ਜੀ ਜੀ।
ਸੋ ਇਹ ਤੇ ਇੱਕ ਤੁਸੀਂ ਲਾ ਲਓ, ਜਦੋਂ ਵੀ ਚੋਣਾਂ ਹੁੰਦੀਆਂ ਇਹ ਤੇ ਇੱਕ ਰੂਟੀਨ ਬਣ ਜਾਂਦੀ ਹੈ ਉਮੀਦਵਾਰਾਂ ਦੀ।
ਜੀ
ਸੋ ਇਸੇ ਲੜੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਆਪਾਂ ਜੇ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਅੰਮ੍ਰਿਤਸਰ ਤੋਂ ਕਾਂਗਰਸ ਦੇ ਜਿਹੜੇ ਉਮੀਦਵਾਰ ਨੇ ਗੁਰਜੀਤ ਸਿੰਘ ਔਜਲਾ, ਪਿਛਲੇ ਕਾਰਜਕਾਲ ਵੇਲੇ ਵੀ ਇਹ ਐਮਪੀ ਸੀਗੇ ਤੇ ਹੁਣ ਵੀ ਇਹ ਇਹਨਾਂ ਨੂੰ ਟਿਕਟ ਦਿੱਤੀ ਗਈ ਹੈ।
ਜੀ ਜੀ ਜੀ।
ਰੈਲੀਆਂ ਦਾ ਦੌਰ ਜਾਰੀ ਹੈ।
ਹੂੰ
ਇਸੇ ਤਰੀਕੇ ਦੇ ਨਾਲ ਇਹਨਾਂ ਦੀ ਅੱਜ ਅਜਨਾਲਾ ਵਿਖੇ ਰੈਲੀ ਸੀ, ਭਾਸ਼ਣ ਦੇ ਰਹੇ ਸੀ, ਪ੍ਰਚਾਰ ਕਰ ਰਹੇ ਸੀ। ਇਸੇ ਦੌਰਾਨ ਜੋ ਪਤਾ ਲੱਗਾ ਕਿ ਗੁਰਜੀਤ ਸਿੰਘ ਔਜਲਾ ਦੇ ਸਮਰਥਕਾਂ ਦੀ ਝੜਪ ਕੁਝ ਲੋਕਾਂ ਦੇ ਨਾਲ ਹੋ ਗਈ ਤੇ ਝੜਪ ਇੰਨੀ ਕੁ ਵੱਧ ਗਈ, ਗੋਲੀ ਚੱਲ ਗਈ।
ਜੀ ਜੀ
ਹੁਣ ਗੋਲੀ ਚੱਲੀ ਹੈ, ਇਸ ਚੀਜ਼ ਨੂੰ ਅਸੀਂ ਪੁਖਤਾ ਨਹੀਂ ਕਰਦੇ। ਮੇਰੀ ਗੱਲ ਅੱਜ ਚੰਦ ਕੁ ਮਿੰਟ ਪਹਿਲਾਂ ਸਾਡੇ ਪੱਤਰਕਾਰ ਨਾਲ ਹੋਈ ਹੈ, ਹਰਜੀਤ ਸਿੰਘ ਗਰੇਵਾਲ ਨਾਲ।
ਜੀ ਹੂੰ ਜੀ ਜੀ।
ਉਹਨੂੰ ਮੈਂ ਪੁੱਛਿਆ, ਉਹ ਕਹਿੰਦੇ ਭਾਈ ਸਾਹਿਬ ਅਸੀਂ ਇਸ ਵੇਲੇ ਪ੍ਰੈਸ ਕਾਨਫਰੰਸ 'ਚ ਹਾਂ, ਪੁਲਿਸ ਦੀ ਪ੍ਰੈਸ ਕਾਨਫਰੰਸ ਚੱਲ ਰਹੀ ਹੈ ਇਸੇ ਮੁੱਦੇ ਤੇ, ਤੇ ਥੋੜ੍ਹੇ ਸਮੇਂ ਬਾਅਦ ਪੂਰੀ ਡਿਟੇਲ ਤੁਹਾਨੂੰ ਅਸੀਂ ਦਿਆਂਗੇ ਕਿ ਕੀ ਕੁਝ ਹੋਇਆ, ਕੀ ਕੁਝ ਨਹੀਂ ਹੋਇਆ।
ਜੀ ਜੀ
ਸੋ ਦੱਸਿਆ ਤੇ ਇਹ ਵੀ ਜਾ ਰਿਹਾ ਕਿ ਕੁਝ ਲੋਕ ਜ਼ਖਮੀ ਹੋਏ ਨੇ ਤੇ ਬਾਕੀ ਡਿਟੇਲ ਜਿਹੜੀ ਹੈ ਉਹ ਆਪਾਂ ਨੂੰ ਕੁਝ ਸਮਾਂ ਬਾਅਦ ਹੀ ਪ੍ਰੈਸ ਕਾਨਫਰੰਸ ਤੋਂ ਬਾਅਦ ਹੀ ਪਤਾ ਲੱਗੇਗੀ। ਇਸ ਵੇਲੇ ਪੁਲਿਸ ਦੀ ਪ੍ਰੈਸ ਕਾਨਫਰੰਸ ਚੱਲ ਰਹੀ ਹੈ ਤੇ ਇੱਕ ਦੋ ਜਿਹੜੀਆਂ ਨਿੱਕੀਆਂ ਮੋਟੀਆਂ ਝੜਪਾਂ ਜਿਹੜੀਆਂ ਨੇ ਕਿਧਰੋਂ ਹੋਰ ਵੀ ਸੁਣਨ ਨੂੰ ਮਿਲ ਰਹੀਆਂ ਨੇ।
ਜੀ। ਜੀ।
ਸੋ ਇਹ ਤੇ ਰੂਟੀਨ ਹੁੰਦੀ ਹੈ, ਜਿਸ ਢੰਗ ਨਾਲ ਚੋਣਾਂ ਹੁੰਦੀਆਂ ਨੇ, ਚੋਰ ਪ੍ਰਚਾਰ ਚੋਣ ਪ੍ਰਚਾਰ ਹੁੰਦਾ ਹੈ ਤੇ ਚੋਣ ਪ੍ਰਚਾਰ ਵੇਲੇ ਜਿਹੜੇ ਉਮੀਦਵਾਰ ਆ ਉਹ ਤੇ ਬੜੇ ਸ਼ਾਂਤ ਤਰੀਕੇ ਦੇ ਨਾਲ ਜਿਹੜਾ ਪ੍ਰਚਾਰ ਕਰਦੇ, ਪਰ ਜਿਹੜੇ ਆਸੇ-ਪਾਸੇ ਉਹਨਾਂ ਦੇ ਸਮਰਥਕ ਹੁੰਦੇ ਨੇ ਉਹ ਥੋੜ੍ਹੇ ਜਿਹੇ ਜ਼ਿਆਦਾ ਤੈਸ਼ 'ਚ ਆ ਜਾਂਦੇ ਨੇ।
ਜੀ ਜੀ ਜੀ
ਸੋ ਇਹ ਜਿਹੜੀ ਚੀਜ਼ਾਂ ਨੇ ਇਹ ਅਕਸਰ ਚੋਣਾਂ ਦੇ ਵਿੱਚ ਵੇਖਣ ਨੂੰ ਮਿਲਦੀਆਂ ਨੇ।
ਜੀ ਵਰਿੰਦਰ ਜੀ, ਗੱਲ ਕਰੀਏ ਇੰਟਰਨੈਸ਼ਨਲ ਦੀ, ਯੂਕੇ ਦੇ ਵਿੱਚ, ਮਤਲਬ ਕਿ ਬ੍ਰਿਟੇਨ ਜਾਂ ਇੰਗਲੈਂਡ ਕਹਿ ਲਈਏ, ਉੱਥੇ ਕਈ ਹਜ਼ਾਰ ਨਰਸਾਂ ਨੇ ਜਿਹੜੀਆਂ ਉਹਨਾਂ ਦੇ ਉੱਪਰ ਗਾਜ ਡਿੱਗਣ ਦੀ ਗੱਲ ਕਹੀ ਜਾ ਰਹੀ ਹੈ ਤੇ ਉੱਥੋਂ ਦੀ ਜਿਹੜੀ ਸਰਕਾਰ ਹੈ, ਸੂਨਕ ਸਰਕਾਰ ਹੈ, ਉਹ ਵੀ ਕਹਿੰਦੇ ਆ ਕਿ ਵੱਡਾ ਫੈਸਲਾ ਲੈ ਸਕਦੀ ਹੈ। ਕੀ ਇਹਨਾਂ ਜਿਹੜੀਆਂ ਨਰਸਾਂ ਦੀ ਉਹ ਵਿਪਤਾ ਵੱਧ ਰਹੀ ਹੈ, ਕੀ ਮਤਲਬ ਇਹਨਾਂ ਦੀਆਂ ਮੁਸ਼ਕਲਾਂ ਵੱਧ ਰਹੀਆਂ ਨੇ, ਮਾਮਲਾ ਕੀ ਹੈ ਤੇ ਮਾਮਲੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਹਾਲਾਤ ਇਹ ਨੇ ਸਾਡੇ ਦੇਸ਼ ਦੇ, ਹਰ ਕੋਈ ਬੰਦਾ ਬਾਹਰ ਸੈਟਲ ਹੋਣਾ ਚਾਹੁੰਦਾ ਚੰਗੀ ਲਾਈਫ ਸਟਾਈਲ ਵਾਸਤੇ, ਰੋਜ਼ੀ ਰੋਟੀ ਵਾਸਤੇ, ਵੀ ਉੱਥੇ ਚੰਗੇ ਹਾਲਾਤ ਨੇ, ਚੰਗਾ ਉੱਥੇ ਵਾਤਾਵਰਨ ਹੈ, ਮਾਹੌਲ ਚੰਗਾ ਹੈ, ਭ੍ਰਿਸ਼ਟਾਚਾਰੀ ਹੈ ਨਹੀਂ, ਲੜਾਈ ਝਗੜਾ ਬਹੁਤ ਘੱਟ ਵੇਖਣ ਨੂੰ ਮਿਲਦਾ ਹੈ।
ਜੀ ਜੀ ਜੀ
ਇੱਥੇ ਬੰਦਾ ਸਕੂਟਰ, ਮੋਟਰਸਾਈਕਲ ਤੇ ਕਾਰ ਤੇ ਜਾਵੇ ਤੇ ਪਤਾ ਨਹੀਂ ਕਿਹਦੇ ਨਾਲ ਕੀ ਕੁਝ ਹੋ ਜਾਣਾ, ਕੀ ਵਾਪਰ ਜਾਣਾ।
ਜੀ
ਇੱਥੇ ਜ਼ਿਆਦਾ ਕਰਕੇ ਜਿਹੜੇ ਲੋਕ ਨੇ, ਮੈਂ ਵੱਡੀ ਗਿਣਤੀ ਉਹਨਾਂ ਲੋਕਾਂ ਦੀ ਇੱਥੇ ਜਿਨ੍ਹਾਂ ਨੂੰ ਅਕਲ ਤੇ ਸਮਝ ਜਿਹੜੀ ਹੈ ਉਹ ਘੱਟ ਹੈ, ਸਿੱਖਿਆ ਉਹਨਾਂ 'ਚ ਘੱਟ ਹੀ ਹੈ।
ਜੀ
ਸੋ ਬਹੁਤ ਸਾਰੇ ਚੰਗੇ ਲੋਕ ਵੀ ਨੇ। ਆਪਾਂ ਨੂੰ ਪਤਾ ਹੀ ਹੈ ਕਿ ਬਹੁਤ ਸਾਰੇ ਸਟੂਡੈਂਟ, ਬਹੁਤ ਸਾਰੇ ਮਾਪੇ ਇਹੋ ਜਿਹੇ ਨੇ ਜਿਹੜੇ ਪਿੱਛੇ ਜਿਹੇ ਕੁਝ ਸਾਲਾਂ ਤੋਂ, ਕਈ ਦਹਾਕਿਆਂ ਤੋਂ ਲਾ ਲਓ ਕਿ ਆਪਣੇ ਬੱਚਿਆਂ ਨੂੰ ਪਲੱਸ ਟੂ ਕਰਾਉਂਦੇ ਸੀ ਤੇ ਬਾਹਰ ਭੇਜ ਦਿੰਦੇ ਸੀ।
ਹੂੰ
ਘੱਟ ਤੋਂ ਘੱਟ ਇੱਕ ਦਹਾਕੇ ਦੀ ਤੇ ਗੱਲ ਹੈ ਹੀ ਹੈ ਕਿ ਇਹ ਰੂਟੀਨ ਚੱਲੀ ਆ ਰਹੀ ਸੀ। ਹੁਣ ਸਖਤੀ ਕਰਤੀ ਕੈਨੇਡਾ ਨੇ ਤੇ ਰੁਖ ਜਿਹੜਾ ਨਾ ਉਹ ਕੁਝ ਹੋਰ ਮੁਲਕਾਂ ਵੱਲ ਵੱਧ ਰਿਹਾ।
ਜੀ ਹੁੰਦਾ ਹੈ। ਜੀ
ਹੁਣ ਇਸੇ ਤਰੀਕੇ ਨਾਲ ਜੇ ਆਪਾਂ ਗੱਲ ਕਰੀਏ ਤੇ ਇੰਗਲੈਂਡ ਦੇ ਵਿੱਚ ਵੀ, ਜੇ ਆਪਾਂ ਯੂਕੇ ਦੇ ਯੂਨਾਈਟਿਡ ਕਿੰਗਡਮ ਦੀ ਗੱਲ ਕਰੀਏ ਤੇ ਇੱਥੇ ਵੀ ਚੰਗੇ ਭਾਰਤੀ ਸਾਡੇ ਉੱਥੇ ਰਹਿ ਰਹੇ ਨੇ ਤੇ ਕੁੱਲ ਆਬਾਦੀ ਦੇ ਦੋ ਦਸ਼ਮਲਵ ਤਿੰਨ ਫੀਸਦੀ ਆਬਾਦੀ ਸਾਡੇ ਭਾਰਤੀ ਲੋਕਾਂ ਦੀ ਉੱਥੇ ਹੈ ਯੂਕੇ ਦੇ ਵਿੱਚ।
ਜੀ ਜੀ ਜੀ
ਤੇ ਹੁਣ ਜਿਸ ਤਰੀਕੇ ਦੇ ਨਾਲ ਲੋਕ ਉੱਥੇ ਜਾ ਰਹੇ ਨੇ, ਇਸੇ ਤਰੀਕੇ ਨਾਲ ਉੱਥੇ ਨਰਸਾਂ ਕੁੜੀਆਂ ਜਿਹੜੀਆਂ ਨਰਸਿੰਗ ਜਿਨ੍ਹਾਂ ਨੇ ਕੀਤੀ ਸੀ, ਉੱਥੇ ਆਪਣੇ ਪ੍ਰੋਫੈਸ਼ਨ ਨੂੰ ਲੈ ਕੇ ਉੱਥੇ ਜਾ ਰਹੀਆਂ ਸਨ।
ਹੂੰ ਹੂੰ ਜੀ
ਸੋ ਤਕਰੀਬਨ ਕੁੱਲ ਸੱਤ ਹਜ਼ਾਰ ਨਰਸਾਂ ਦੇ ਉੱਤੇ ਗਾਜ ਜਿਹੜੀ ਹੈ ਉਹ ਡਿੱਗ ਸਕਦੀ ਹੈ, ਜਿਨ੍ਹਾਂ ਚੋਂ ਇਕਤਾਲੀ ਸੌ ਨਰਸਾਂ ਸਾਡੇ ਭਾਰਤ ਦੀਆਂ ਨੇ।
ਹੂੰ ਜੀ
ਕਾਰਨ ਕੀ ਬਣਿਆ, ਕੀ ਗੱਲਬਾਤ ਹੈ? ਅਸਲ 'ਚ ਕੀ ਹੈ ਕਿ ਜਦੋਂ ਉੱਥੇ ਜਿਹੜੀ ਤਕਰੀਬਨ ਦੋ ਸੌ ਅਠਾਹਠ ਜਿਹੜੀਆਂ ਕੰਪਨੀਆਂ ਨੇ ਉਹ ਫਰਜ਼ੀ ਪਾਈਆਂ ਗਈਆਂ, ਜਿਹੜੀਆਂ ਨਰਸਿੰਗ ਕੁੜੀਆਂ ਨੂੰ ਉੱਥੇ ਬੁਲਾ ਰਹੀਆਂ ਸੀ, ਸਪਾਂਸਰ ਕਰ ਰਹੀਆਂ ਸੀ।
ਜੀ ਜੀ
ਹੁੰਦਾ ਕੀ ਹੈ, ਕਈ ਵਾਰੀ ਕੀ ਹੁੰਦਾ ਕਿ ਜੇ ਤੁਹਾਨੂੰ ਪਤਾ ਹੀ ਹੈ ਸਪਾਂਸਰਸ਼ਿਪ ਕੀ ਹੈ, ਜਦੋਂ ਕੋਈ ਬੰਦਾ ਬਾਹਰ ਜਾਣਾ ਚਾਹਵੇ ਤੇ ਕੰਪਨੀਆਂ ਨਾਲ ਟਾਈ ਅਪ ਕੀਤਾ ਜਾਂਦਾ।
ਹੂੰ
ਕੰਪਨੀਆਂ ਕਹਿੰਦੀਆਂ ਕਿ ਭਾਈ ਅਸੀਂ ਉੱਥੇ ਜੋ ਵੀ ਪ੍ਰੋਸੈਸ ਹੈਗਾ ਅਸੀਂ ਇੱਥੇ ਦਿਖਾਵਾਂਗੀਆਂ ਵੀ ਹਾਂ ਸਾਨੂੰ ਇਸ ਚੀਜ਼ ਦੀ ਇੱਥੇ ਇਸ ਮੁਲਾਜ਼ਮ ਦੀ ਲੋੜ ਹੈਗੀ ਹੈ, ਸਾਨੂੰ ਪਬਲੀਕੇਸ਼ਨ ਕਰਨਾ ਪਊਗਾ, ਸਾਨੂੰ ਇਹ ਕੁਝ ਕਰਨਾ ਪਊਗਾ, ਤੇ ਲੱਖ ਰੁਪਏ ਲੈ ਕੇ ਤੇ ਉਹ ਫਿਰ ਉੱਥੇ ਸਪਾਂਸਰ ਕਰ ਦਿੰਦੀਆਂ ਤੇ ਬੁਲਾ ਲੈਂਦੀਆਂ ਨੇ ਉਮੀਦਵਾਰ ਨੂੰ ਉੱਥੇ, ਜਿਹੜਾ ਵੀ ਬੰਦਾ ਜਾਣ ਦਾ ਚਾਹਵਾਨ ਹੋਵੇ।
ਜੀ ਜੀ
ਇਸੇ ਤਰੀਕੇ ਦੇ ਨਾਲ ਜੇ ਆਪਾਂ ਐਗਜ਼ਾਮਪਲ ਦੀ ਗੱਲ ਕਰੀਏ ਤੇ ਮਹਾਰਾਸ਼ਟਰ ਦੀ ਇੱਕ ਕੁੜੀ, ਜੈਕਬ ਨਾਂ ਉਹਦਾ, ਉਮਰ ਤਕਰੀਬਨ ਉਹਦੀ ਬਾਈ ਸਾਲ ਦੀ ਤੇ ਉਹਦੇ ਦੋ ਬੱਚੇ ਨੇ।
ਜੀ
ਭਰਾ ਉਹਦਾ ਪੱਚੀ ਸਾਲ ਦਾ ਇਸਮਾਇਲ, ਉਹਨੇ ਬਾਹਰ ਮਤਲਬ ਲਿਜਾਣ ਨੂੰ ਲੈ ਕੇ ਕਿ ਮੈਂ ਆਪਣੀ ਭੈਣ ਨੂੰ ਬਾਹਰ ਲਿਜਾਵਾਂ, ਤੇ ਇੱਕ ਕੰਪਨੀ ਨਾਲ ਗੱਲਬਾਤ ਕੀਤੀ ਏਜੰਟ ਦੇ ਥਰੂ, ਰੁਪਈਏ ਉਹਨਾਂ ਦੇ ਲੱਗੇ ਅਠਾਰਾਂ ਲੱਖ।
ਹੂੰ
ਅਠਾਰਾਂ ਲੱਖ ਲੈ ਕੇ ਕੁੜੀ ਗਈ ਬਾਹਰ।
ਜੀ ਜੀ
ਬਾਹਰ ਜਾ ਕੇ ਪਤਾ ਲੱਗਿਆ ਓਹੋ, ਇਹ ਤੇ ਕੰਪਨੀ ਫਰਜ਼ੀ ਸੀ, ਨਾ ਉਹਦੀ ਰਜਿਸਟ੍ਰੇਸ਼ਨ, ਨਾ ਉਹਦੇ ਉਹਨਾਂ ਨੇ ਕੰਪਨੀ ਨੇ I T R ਭਰੀ ਤੇ ਨਾ ਹੀ ਕੋਈ ਹੋਰ ਉੱਥੇ ਕੋਈ, ਸਾਰਾ ਚੀਜ਼ਾਂ ਜਿਹੜੀਆਂ ਨੇ ਉਹ ਫੇਕ ਸੀ।
ਜੀ ਹੂੰ ਜੀ ਜੀ
ਹੁਣ ਗੱਲ ਇਹ ਹੈ ਕਿ ਜੇ ਇਹੋ ਜਿਹੇ ਮੁਲਕਾਂ ਦੇ ਵਿੱਚ ਇਹੋ ਜਿਹੀਆਂ ਫਰਜ਼ੀ ਕੰਪਨੀਆਂ ਹੋਣ ਤੇ ਸਰਕਾਰ ਦਾ ਕੋਈ ਫਰਜ਼ ਨਹੀਂ ਹੈਗਾ ਕਿ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਕਰੇ?
ਹੂੰ ਜੀ
ਹੁਣ ਇਹਨਾਂ ਜਿਹੜੀਆਂ ਕੁੜੀਆਂ ਗਈਆਂ, ਇਹਨਾਂ ਦੇ ਕੀ ਕਸੂਰ ਹੈ?
ਜੀ
ਹੁਣ ਜਿਸ ਢੰਗ ਨਾਲ ਪਿੱਛੇ ਜਿਹੀ ਗੱਲ ਚੱਲੀ ਸੀ ਕਿ ਸੁਨਕ ਸਰਕਾਰ ਜਿਹੜੀ ਹੈ ਉਹ ਰਵਾਂਡਾ ਦੇ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਉੱਥੇ ਲੋਕ ਆਏ ਸੀ, ਉਹਨਾਂ ਨੂੰ ਵਾਪਸ ਡਿਪੋਰਟ ਕਰ ਰਹੀ ਹੈ। ਹੁਣ ਇਹਨਾਂ ਕੁੜੀਆਂ ਦੇ ਉੱਤੇ ਵੀ, ਇਕਤਾਲੀ ਸੌ ਕੁੜੀਆਂ ਦੇ ਉੱਤੇ ਵੀ ਗਾਜ ਕਦੀ ਵੀ ਡਿੱਗ ਸਕਦੀ ਹੈ ਤੇ ਸਰਕਾਰ ਇਹਨਾਂ ਨੂੰ ਵਾਪਸ ਭਾਰਤ ਭੇਜ ਸਕਦੀ ਹੈ।
ਜੀ
ਲੱਖਾਂ ਰੁਪਏ ਖਰਚ ਕਰਕੇ, ਆਪਣੇ ਟੂਮਾਂ ਵੇਚ ਕੇ, ਹੋਰ ਜਿਹੜੀਆਂ ਚੀਜ਼ਾਂ ਨੇ ਵੇਚ ਕੇ, ਕਰਜ਼ਾ ਚੁੱਕ ਕੇ ਇਹ ਕੁੜੀਆਂ ਉੱਥੇ ਗਈਆਂ ਹੋਣੀਆਂ ਨੇ।
ਹੂੰ ਜੀ ਹੂੰ ਹੂੰ
ਹੁਣ ਇਹਨਾਂ ਦਾ ਕੀ ਕਸੂਰ ਹੈ?
ਜੀ ਬਿਲਕੁਲ।
ਸੋ ਇਹ ਜਿਹੜੀ ਬੜੀ ਹੈਰਾਨ ਕਰਨ ਵਾਲੀ ਗੱਲ ਹੈ ਸੁਨਕ ਸਰਕਾਰ ਦੇ ਉੱਤੇ, ਇਹ ਵੀ ਚੀਜ਼ਾਂ ਜਿਹੜੀਆਂ ਨੇ ਪਬਲੀਕੇਸ਼ਨ ਅਖਬਾਰਾਂ ਦੇ ਵਿੱਚ ਚੱਲੀਆਂ ਨੇ ਵੀ ਇਹ ਸਰਕਾਰ ਨੂੰ ਵੀ ਤੇ ਇਹ ਚਾਹੀਦਾ ਸੀ ਨਾ ਦੇਖਣਾ ਵੀ ਸਾਡੇ ਦੇਸ਼ ਦੇ ਵਿੱਚ ਇਹੋ ਜਿਹੀਆਂ ਕੰਪਨੀਆਂ ਜਿਹੜੀਆਂ ਨੇ ਫਰਾਡਬਾਜ਼ੀ ਕਰ ਰਹੀਆਂ ਨੇ।
ਹੂੰ ਹੂੰ ਜੀ ਬਿਲਕੁਲ।
ਇੱਥੇ ਤੇ ਹੋ ਹੀ ਰਿਹਾ, ਇੱਥੇ ਤਾਂ ਤੁਹਾਨੂੰ ਆਏ ਦਿਨ ਤੋਂ ਆਪਾਂ ਦੇਖਦੇ ਹਾਂ ਕਿ ਜਿਹੜੇ ਸਾਡੇ ਇੱਥੇ ਦੇ ਏਜੰਟ ਨੇ ਉਹ ਕਿਸ ਤਰੀਕੇ ਦੇ ਨਾਲ ਆਮ ਲੋਕਾਂ ਨੂੰ ਲੁੱਟਦੇ ਨੇ, ਕਿਸ ਢੰਗ ਨਾਲ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ।
ਹੂੰ ਜੀ
ਅੱਜ ਜਿੰਨੀਆਂ ਵੀ ਕੰਪਨੀਆਂ ਬਾਹਰ ਭੇਜਣ ਵਾਲੀਆਂ ਨੇ, ਬੰਦਾ ਵਿਸ਼ਵਾਸ ਨਹੀਂ ਕਰ ਸਕਦਾ ਕਿ ਉਹ ਮਿੱਠੇ ਜਿਹੇ ਬਣ ਕੇ ਕਿਹੜੇ ਵੇਲੇ ਕਿਹੜੇ ਬੰਦੇ ਨੂੰ ਠੱਗ ਲੈਣਾ।
ਹੂੰ ਜੀ
ਤੇ ਹਾਲਾਤ ਇਹੋ ਜਿਹੇ ਹੋਏ ਨੇ ਤੇ ਉੱਥੇ ਵੀ ਇਹੋ ਜਿਹੀਆਂ ਚੀਜ਼ਾਂ ਹੋਣ ਤੇ ਬੜੀ ਹੈਰਾਨ ਕਰਨ ਵਾਲੀ ਗੱਲ ਹੈ। ਤੇ ਹੁਣ ਪਤਾ ਲੱਗਿਆ ਕਿ ਕਦੀ ਵੀ ਕਿਸੇ ਵੇਲੇ ਵੀ ਜਿਹੜਾ ਹੈਗਾ ਉਹ ਸਰਕਾਰ ਫੈਸਲਾ ਲੈ ਸਕਦੀ ਹੈ ਤੇ ਇਹਨਾਂ ਨਰਸ ਕੁੜੀਆਂ ਨੂੰ ਵਾਪਸ ਪ੍ਰੰਗ ਵਾਪਸ ਭੇਜ ਸਕਦੀਆਂ ਨੇ ਆਪਣੇ ਆਪਣੇ ਦੇਸ਼ਾਂ 'ਚ। ਤੁਹਾਨੂੰ ਦੱਸਿਆ ਹੀ ਹੈ, ਸੱਤ ਹਜ਼ਾਰ ਕੁੜੀਆਂ 'ਚੋਂ ਜਿਹੜੀਆਂ ਨਰਸ ਕੁੜੀਆਂ ਨੇ, ਇਕਤਾਲੀ ਸੌ ਭਾਰਤ ਦੀਆਂ ਨੇ।
ਜੀ ਹੂੰ ਚਾਲੀ ਸੌ
ਤੇ ਇਹ ਚੀਜ਼ਾਂ ਜਿਹੜੀਆਂ ਨੇ ਕਦੀ ਵੀ ਹੋ ਸਕਦੀਆਂ।
ਜੀ
ਦੇਖੋ, ਗੱਲ ਹੈ ਕਿ ਬਹੁਤ ਜ਼ਿਆਦਾ ਜੇ ਸਾਡੇ ਦੇਸ਼ ਦੇ ਵਿੱਚ ਸਾਡੀਆਂ ਸਰਕਾਰਾਂ ਚੰਗੀਆਂ ਹੋਣ ਤੇ ਬਾਹਰ ਜਾਣ ਦੀ ਲੋੜ ਹੀ ਨਾ ਪਏ।
ਹੂੰ ਲੋੜ ਤਾਂ ਜੀ।
ਮੁੱਕਦੀ ਗੱਲ ਇਹ ਹੈ।
ਵਰਿੰਦਰ ਜੀ, ਲੋਕ ਸਭਾ ਚੋਣਾਂ ਦਾ ਜਿਹੜਾ ਰਿਜ਼ਲਟ ਆ ਉਹ ਚਾਰ ਜੂਨ ਨੂੰ ਆਉਣਾ ਤੇ ਕਿਹਾ ਜਾ ਰਿਹਾ ਕਿ ਐਸਸੀ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਹੈ ਤੇ ਗੱਲ ਸਾਹਮਣੇ ਆਈ ਹੈ ਕਿ ਵੀ ਇਹ ਜਿਹੜੀ ਤਰੀਕ ਹੈ, ਇਹਦੇ ਵਿੱਚ ਵੀ ਹੇਰ ਫੇਰ ਹੋ ਸਕਦਾ, ਅੱਗੇ ਪਿੱਛੇ ਪਹਿਲਾਂ ਹੋ ਸਕਦੀ ਹੈ ਇਹ, ਜਾਣੀ ਕਿ ਚਾਰ ਜੂਨ ਤੋਂ ਪਹਿਲਾਂ ਵੀ ਆ ਜਿਹੜੇ ਚੋਣਾਂ ਦੇ ਨਤੀਜੇ ਆ ਉਹ ਐਲਾਨ ਕੀਤੇ ਜਾ ਸਕਦੇ ਨੇ।
ਹੂੰ
ਭਾਰਤ ਦੇਸ਼ ਦਾ ਇਹ ਕਹਿ ਲਈਏ ਕਿ ਵੀ ਇਹ ਮਹਾ ਸੰਗਰਾਮ ਹੈ ਚੋਣਾਂ ਦਾ, ਹਨਾ? ਤੇ ਤੁਸੀਂ ਕਿਵੇਂ ਦੇਖਦੇ ਹੋ ਇਸ ਜਿਹੜਾ ਫੈਸਲੇ ਦੀ ਜਾਂ ਕਹਿ ਕਹਿ ਲਈਏ ਵੀ ਗੱਲ ਸਾਹਮਣੇ ਆਈ ਆ ਜਾਂ ਚਰਚਾ ਉੱਠ ਰਹੀ ਹੈ, ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੋ ਐਨ ਜੀ ਓ ਨੇ ਜੀ, ਇੱਕ ਏ ਡੀ ਆਰ, ਇੱਕ ਕਾਮਨ ਕਾਜ਼।
ਜੀ।
ਇਹਨਾਂ ਨੇ ਇੱਕ ਪਟੀਸ਼ਨ ਪਾਈ ਹੈ ਕਿ ਜਿਹੜੇ VOTING ਦੇ ਜਿਹੜੇ ਅੰਕੜੇ ਨੇ, ਜਿਹੜੇ ਡੇਟਾ ਹੈਗਾ VOTING ਦਾ, ਇਹ ਚੌਵੀ ਘੰਟਿਆਂ ਦੇ ਅੰਦਰ ਅੰਦਰ ਜਿਹੜਾ ਹੈਗਾ ਉਹ ਪਾਏ ਜਾਣ, ਇੱਥੇ ਡੇਟਾ ਜਿਹੜਾ ਹੈਗਾ ਜਨਤਕ ਕੀਤਾ ਜਾਵੇ।
ਜੀ।
ਸੋ ਇਹ ਪਟੀਸ਼ਨ ਪਾਈ ਸੀ ਤੇ ਤੁਰੰਤ ਸੁਪਰੀਮ ਕੋਰਟ ਨੇ ਇਹ 'ਤੇ ਸੁਣਵਾਈ ਕੀਤੀ ਅੱਜ।
ਹੂੰ
ਡੀ ਵਾਈ ਚੰਦਰਚੂੜ ਸਿੰਘ ਡੀ ਵਾਈ ਚੰਦਰਚੂੜ ਜਿਹੜੇ ਸਾਡੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਆਫ ਇੰਡੀਆ ਹੈਗੇ ਨੇ, ਮੁੱਖ ਜੱਜ ਨੇ, ਉਹਨਾਂ ਨੇ ਤੁਰੰਤ ਇਹ ਤੇ ਸੁਣਵਾਈ ਕੀਤੀ।
ਜੀ। ਜੀ।
ਵਕੀਲ ਨੇ ਕਿਹਾ ਕਿ ਭਾਈ ਜਿਸ ਤਰੀਕੇ ਦੇ ਨਾਲ ਪਿੱਛੇ ਜੇ ਵੀ ਆਪਾਂ ਨੂੰ ਗੱਲਬਾਤ ਚੱਲੀ ਸੀਗੀ ਕਿ ਪਿੱਛੇ ਜੇ ਵੀ ਤੁਹਾਨੂੰ ਪਤਾ ਹੀ ਆ, ਮੱਲਿਕਾਰਜੁਨ ਖੜਗੇ ਨੇ ਵੀ ਇੱਕ ਗੱਲ ਕਹੀ ਸੀਗੀ, ਇੱਕ ਐਪਲੀਕੇਸ਼ਨ ਵੀ ਪਾਈ ਸੀ ਆਪਣੀਆਂ ਜਿਹੜੀਆਂ ਸਾਥੀ ਪਾਰਟੀਆਂ ਨੂੰ ਕਿ ਭਾਈ ਇਹ ਜਿਹੜਾ ਡੇਟਾ ਹੈਗਾ, ਇਹ ਡੇਟਾ ਜਿਹੜਾ ਇਹ ਕਈ ਘੰਟਿਆਂ ਬਾਅਦ ਪਤਾ ਲੱਗਦਾ ਕਿ ਜਿਹੜਾ ਮੰਨ ਲਓ ਸੱਠ, ਪਿੱਛੇ ਜਿਹੇ ਕੀ ਹੋਇਆ ਜੀ, ਜਿੰਨੇ ਵੀ ਪੜਾਅ ਹੋਏ ਨੇ ਉਹਦੇ 'ਚ ਜੀ ਪਹਿਲੇ ਤੇ ਸ਼ਾਮ ਨੂੰ ਕਹਿ ਦਿੰਦੇ ਸੀਗੇ ਵੀ ਇੰਨੇ ਫੀਸਦੀ ਵੋਟਾਂ ਹੋਈਆਂ ਨੇ ਤੇ ਅਗਲੇ ਦਿਨ ਉਹ ਪੰਜ ਛੇ ਫੀਸਦੀ ਵਧਾ ਦਿੰਦੇ ਸੀ।
ਹੂੰ ਜੀ। ਹੂੰ ਜੀ।
ਤੇ ਵਕੀਲ ਨੇ ਕਿਹਾ ਕਿ ਭਾਈ ਇਹ ਜਿਹੜੀਆਂ ਇਹਦੇ ਨਾਲ ਕੀ ਹੁੰਦਾ ਹੈ ਕਿ ਲੋਕਾਂ ਦੇ ਵਿੱਚ ਬੇਵਿਸ਼ਵਾਸੀ ਪੈਦਾ ਹੁੰਦੀ ਹੈ, ਲੋਕਾਂ ਨੂੰ ਇਹ ਹੁੰਦਾ ਕਿ ਤੇ ਈ ਵੀ ਐਮ ਦੇ ਵਿੱਚ ਕੋਈ ਗੜਬੜੀ ਤਾਂ ਨਹੀਂ ਹੋ ਗਈ, ਕਿਉਂਕਿ ਡਾਟਾ।
ਜੀ। ਜੀ। ਹੂੰ
ਦੂਜੇ ਪਾਸੇ ਜਿਹੜੀ ਕਮਿਸ਼ਨ ਹੈਗੀ ਹੈ, ਇਲੈਕਸ਼ਨ ਕਮਿਸ਼ਨ, ਉਹਨਾਂ ਨੇ ਕਿਹਾ ਕਿ ਭਾਈ ਦੇਖੋ ਗੱਲ ਇੱਦਾਂ ਕਿ ਜਦੋਂ VOTING ਹੁੰਦੀ ਹੈ, VOTING ਤੋਂ ਬਾਅਦ ਜਿਹੜਾ ਡੇਟਾ ਹੈਗਾ ਅਗਲੇ ਦਿਨ ਤੱਕ ਪੂਰਾ ਡੇਟਾ ਆਉਂਦਾ ਹੈਗਾ, ਤੇ ਉਸ ਦੇ ਨਾਲ ਫਿਰ ਇਹ ਸਿਰਫ ਡੇਟਾ ਦੀ ਗੱਲ ਨਹੀਂ ਹੈ, ਡੇਟਾ ਦੇ ਨਾਲ ਨਾਲ ਸਾਨੂੰ ਫਾਰਮ ਸੀ ਵੀ ਮਿਲਾਉਣਾ ਪੈਂਦਾ।
ਹੂੰ
ਫਾਰਮ ਸੀ ਕੀ ਹੁੰਦਾ?
ਜੀ।
ਫਾਰਮ ਸੀ ਦੀਆਂ ਬੜੀਆਂ ਗੱਲਾਂ ਅੱਜ ਕੱਲ੍ਹ ਚੱਲਦੀਆਂ ਪਈਆਂ ਨੇ। Form C the conduct of election rule ਉੱਨੀ ਸੌ ਇਕਾਹਠ ਦੇ ਤਹਿਤ ਇੱਕ ਫਾਰਮ ਏ ਸਤਾਰਾਂ ਏ ਸਤਾਰਾਂ ਏ ਹੁੰਦਾ, ਇੱਕ ਸਤਾਰਾਂ ਸੀ ਹੁੰਦਾ। ਉਹਦੇ 'ਚ ਸਤਾਰਾਂ ਸੀ ਦੇ ਵਿੱਚ ਉਹ ਜਿਸ ਢੰਗ ਨਾਲ ਇੱਕ ਬੂਥ ਹੈ, ਬੂਥ ਦੇ ਵਿੱਚ ਉਸ ਬੂਥ ਦੇ ਵਿੱਚ ਉਹ ਜਿਹੜੀਆਂ ਈ ਵੀ ਐਮ ਮਸ਼ੀਨਾਂ ਨੇ ਭਈ ਉਹਦੇ ਵਿੱਚ ਈ ਵੀ ਐਮ ਮਸ਼ੀਨਾਂ ਚਾਹੇ ਕੰਟਰੋਲ ਯੂਨਿਟ ਹੈ, ਵੀ ਵੀ ਪੈਟ ਹੈ, ਬੈਲਟਿੰਗ ਯੂਨਿਟ ਹੈ, ਉਹਨਾਂ ਦੇ ਨੰਬਰ ਲਿਖੇ ਹੁੰਦੇ ਨੇ ਵੀ ਇਹ ਈ ਵੀ ਐਮ ਮਸ਼ੀਨ ਦਾ ਇਹ ਨੰਬਰ ਹੈ, ਇਹ ਵੀ ਵੀ ਪੈਟ ਦਾ ਇਹ ਨੰਬਰ ਹੈ, ਕੰਟਰੋਲ ਯੂਨਿਟ ਦਾ ਇਹ ਨੰਬਰ ਹੈ।
ਜੀ। ਜੀ।
ਉਹ ਨੰਬਰ ਲਿਖੇ ਹੁੰਦੇ ਵੀ ਇਸ ਨੰਬਰ ਦੇ। ਫਿਰ ਉਸ ਤੋਂ ਬਾਅਦ ਪੂਰੀ ਡਿਟੇਲ ਲਿਖੀ ਹੁੰਦੀ ਹੈ ਵੀ ਕਿੰਨੇ ਇਸ ਬੂਥ ਦੇ ਵਿੱਚ ਜਿਹੜੇ ਇਸ ਕਿੰਨੇ ਵੋਟਰ ਨੇ, ਕਿੰਨਿਆਂ ਨੇ ਵੋਟ ਪਾਈ ਹੈ, ਕਿੰਨਿਆਂ ਨੇ ਡਿਸਾਈਡ ਕੀਤਾ। ਕਈ ਵਾਰ ਹੁੰਦਾ ਉਣਤਾਲੀ ਉਹ ਦੇ ਤਹਿਤ ਕੋਈ ਬੰਦਾ ਹੁੰਦਾ ਵੀ ਅਸੀਂ ਜਿਹੜਾ ਨੋਟਾ ਦਾ ਬਟਨ ਹੈ ਵੀ ਅਸੀਂ ਵੋਟ ਨਹੀਂ ਪਾਉਣੀ, ਤੇ ਉਹ ਵੀ ਨੋਟ ਕੀਤਾ ਜਾਂਦਾ ਵੀ ਇਹ ਇੰਨੇ ਬੰਦੇ ਜਿਹੜੇ ਹੈਗੇ ਆ, ਜਿਹੜੇ ਹੈਗੇ ਆ ਮਤਲਬ ਕਿ ਇੰਨੇ ਵੋਟਰ ਆਏ ਨੇ ਤੇ ਇੰਨੇ ਵੋਟਰ ਜਿਹੜੇ ਹੈਗੇ ਆ ਉਹਨਾਂ ਨੇ ਮਤਲਬ ਕਿ ਨੰਬਰ ਆਫ ਵੋਟਰ, ਇੱਕ ਰਜਿਸਟਰ ਵੀ ਹੁੰਦਾ, ਰਜਿਸਟਰ ਜਿਹੜਾ ਹੁੰਦਾ ਨਾ ਜੀ ਉਹ ਸਤਾਰਾਂ ਨੇ, ਉਹਦੇ ਵਿੱਚ ਜਦੋਂ ਬੰਦਾ ਆਪਾਂ ਵੋਟ ਪਾਉਣ ਜਾਂਦੇ ਆ ਤੇ ਉਹ ਪਹਿਲਾਂ ਉਹ ਲਿਖਿਆ ਜਾਂਦਾ ਸਾਈਨ ਕਰੋ ਜੀ, ਇੱਥੇ ਦੇਖਿਆ ਜਾਂਦਾ ਨਾ ਉੱਥੇ ਵੀ ਇਹ ਬੰਦਾ ਸਾਈਨ ਕਰੋ, ਉਹ ਫਿਰ ਮਿਲਾਨ ਉਹ ਉਹ ਵੀ ਕੀਤਾ ਜਾਂਦਾ।
ਜੀ। ਜੀ। ਜੀ
ਸਤਾਰਾਂ ਦੇ ਇਹਦੇ ਵਿੱਚ ਕਿੰਨੇ ਵੋਟਰ ਨੇ, ਕਿੰਨੇ ਇੱਥੇ ਆ ਕੇ ਵੋਟ ਪਾ ਕੇ ਗਏ ਨੇ ਤੇ ਕਿੰਨਿਆਂ ਨੇ ਨਹੀਂ ਪਾਈ, ਉਹ ਸਭ ਡੇਟਾ ਜਿਹੜਾ ਹੁੰਦਾ ਸਤਾਰਾਂ ਸੀ ਦੇ ਵਿੱਚ ਜਿਹੜਾ ਹੁੰਦਾ ਤੇ ਉਹਦੇ ਨਾਲ ਵੀ ਮਿਲਾਇਆ ਜਾਂਦਾ ਹੈਗਾ ਜਿਹੜਾ ਡੇਟਾ।
ਜੀ
ਉਹ ਕਹਿੰਦੇ ਸਾਨੂੰ ਇਹਦੇ ਨਾਲ ਵੀ ਮਿਲਾਨ ਕਰਨਾ ਪੈਂਦਾ, ਮਿਲਾਨ ਤੋਂ ਬਾਅਦ ਇੱਕ ਪ੍ਰੋਸੀਜਰ ਹੈਗਾ, ਇੱਕ ਪ੍ਰੋਸੈਸ ਹੈਗਾ। ਪਰ ਕਹਿੰਦੇ ਅਠਤਾਲੀ ਘੰਟੇ ਬਹੁਤ ਹੁੰਦੇ ਨੇ, ਵਕੀਲ ਕਹਿੰਦਾ ਅਠਤਾਲੀ ਘੰਟੇ ਬਹੁਤ ਨੇ, ਤੁਸੀਂ ਇਹ 'ਚ ਕਿਉਂ ਨਹੀਂ ਡਾਟਾ ਕਰਦੇ?
ਜੀ
ਕਹਿੰਦੇ ਸਾਡੀਆਂ ਮਜਬੂਰੀਆਂ ਜੀ, ਅਸੀਂ ਤੇ ਪੂਰਾ ਪ੍ਰਕਿਰਿਆ ਜਿਹੜੀ ਹੈ ਉਹ ਸਿਸਟਮ ਦੇ ਹਿਸਾਬ ਨਾਲ ਜੋ ਵੀ ਹੈਗਾ ਉਹ ਕਰਾਉਂਦੇ। ਖੈਰ, ਇਹਦੇ ਉੱਤੇ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਹੈ ਕਿ ਅਸੀਂ ਇਸ ਤੇ ਮਤਲਬ ਕਿ ਜਲਦਬਾਜ਼ੀ ਨਹੀਂ ਕਰਦੇ, ਇਸ ਤੇ ਸੁਣਵਾਈ ਜਿਹੜੀ ਹੈ ਦੁਬਾਰਾ ਹੋਣੀ ਹੈ ਤੇ ਕੀ ਜਿਹੜੀ ਨਤੀਜੇ ਹੈ ਉਹ ਅਠਤਾਲੀ ਘੰਟੇ ਤੋਂ ਬਾਅਦ ਜਿਹੜਾ ਹੈਗਾ, ਅਠਤਾਲੀ ਘੰਟਿਆਂ ਦੇ ਵਿੱਚ ਜਿਹੜੇ ਹੈਗੇ ਜਾਰੀ ਕਰਨ ਦਾ ਕੋਈ ਕਾਨੂੰਨ ਹੈ, ਰੂਲ ਹੈ, ਇਸ ਮੁਤਲਕ ਤੇ ਅਸੀਂ ਕੁਝ ਨਹੀਂ ਕਹਿ ਸਕਦੇ।
ਜੀ ਜੀ
ਲੇਕਿਨ ਅਠਤਾਲੀ ਜੇ ਇਹ ਪਟੀਸ਼ਨ ਪਾਈ ਗਈ ਹੈ ਤੇ ਇਟ ਮੀਨ ਕੋਈ ਨਾ ਕੋਈ ਰੂਲ ਹੈ, ਕਿਉਂਕਿ ਇੱਕ ਜੂਨ ਨੂੰ ਵੋਟਾਂ ਖਤਮ ਹੋਣੀਆਂ, ਸੱਤਵੇਂ ਪੜਾਅ ਦੀਆਂ ਵੋਟਾਂ ਇੱਕ ਜੂਨ ਨੂੰ ਹੈ, ਸੱਤ ਜੂਨ ਇੱਕ ਜੂਨ ਨੂੰ ਵੋਟਾਂ ਖਤਮ ਹੋਣੀਆਂ ਤੇ ਚਾਰ ਜੂਨ ਨੂੰ ਨਤੀਜੇ ਨੇ।
ਜੀ ਜੀ ਜੀ
ਤੇ ਜੇ ਆਪਾਂ ਗੱਲ ਕਰੀਏ ਜਿਸ ਢੰਗ ਨਾਲ ਈ ਡੀ ਆਰ ਤੇ ਕਾਮਨ ਕੋਜ਼ ਨੇ, ਦੋ ਐਨ ਜੀ ਓ ਨੇ ਪਟੀਸ਼ਨ ਪਾਈ ਹੈ, ਤੇ ਉਹਨਾਂ ਦੇ ਮੁਤਾਬਕ ਤੇ ਫਿਰ ਦੋ ਦਿਨ ਬਾਅਦ ਜਿਹੜੇ ਹੈਗੇ ਅਠਤਾਲੀ ਘੰਟੇ ਤੇ ਫਿਰ ਤਿੰਨ ਤਰੀਕ ਨੂੰ ਹੋਣੇ ਚਾਹੀਦੇ ਨੇ, ਤਿੰਨ ਤਰੀਕ ਨੂੰ ਨਤੀਜੇ ਆਉਣੇ ਚਾਹੀਦੇ ਨੇ।
ਜੀ ਜੀ
ਸੋ ਇਹ ਹੁਣ ਸੁਪਰੀਮ ਕੋਰਟ ਜਿਹੜੀ ਹੈ ਇਹ ਤੇ ਦੁਬਾਰਾ ਸੁਣਵਾਈ ਕਰੂਗੀ, ਗੱਲਬਾਤ ਕਰੂਗੀ। ਇਲੈਕਸ਼ਨ ਕਮਿਸ਼ਨ ਦੇ ਜਿਹੜੇ ਹੈਗੇ ਰਿਪਰੈਜ਼ੈਂਟੇਟਿਵ ਉਹ ਵੀ ਆਉਣਗੇ, ਈ ਡੀ ਆਰ ਔਰ ਕਾਮਨ ਕਾਜ਼ ਦੇ ਜਿਹੜੇ ਵਕੀਲ ਹੈ ਉਹ ਵੀ ਉੱਥੇ ਹਾਜ਼ਰ ਹੋਣਗੇ। ਹੁਣ ਦੇਖਦੇ ਹਾਂ ਕਿ ਕੋਰਟ ਇਹਦੇ ਤੇ ਕੀ ਫੈਸਲਾ ਦਿੰਦਾ ਹੈ।
ਜੀ ਜੀ ਵਰਿੰਦਰ ਜੀ, ਸਿਆਸਤ ਦੇ ਨਾਲ ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਵਿਚਾਰ ਚਰਚਾ ਕੀਤੀ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।